ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Simar vlog ਦੇ। ਅੱਜ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਗੀਤ ਉੱਚੀਆਂ ਨੀਵੀਆਂ ਟਾਹਲੀਆਂ।
ਉੱਚੀਆਂ ਨੀਵੀਆਂ ਟਾਹਲੀਆਂ ਵੇ ਕੋਈ ਵਿੱਚ ਗੂਜਰੀ ਦੀ ਪੀਂਘ ਮਾਹੀਆ, ਬੇਲੀਆ ਵੇ ਕੋਈ ਵਿੱਚ ਗੂਜਰੀ ਦੀ ਪੀਂਘ ਓਏ। ਝੂਟ ਝਟੇਂਦੇ ਦੋ ਜਣੇ ਵੇ ਕੋਈ ਆਸ਼ਿਕ ਤੇ ਮਸ਼ੂਕ ਮਾਹੀਆ, ਬੇਲੀਆ ਵੇ ਕੋਈ ਆਸ਼ਿਕ ਤੇ ਮਸ਼ੂਕ ਓਏ। ਝੂਟ ਝਟੇਂਦੇ ਡਿੱਗ ਪਏ ਵੇ ਕੋਈ ਹੋ ਗਏ ਚਕਨਾ ਚੂਰ ਮਾਹੀਆ, ਬੇਲੀਆ ਵੇ ਕੋਈ ਹੋ ਗਏ ਚਕਨਾ ਚੂਰ ਓਏ। ਕੋਠੇ ਉੱਤੇ ਕੋਠੜੀ ਵੇ ਕੋਈ ਹੇਠ ਵਸੇ ਦਰਿਆ ਮਾਹੀਆ, ਬੇਲੀਆ ਵੇ ਕੋਈ ਹੇਠ ਵਗੇ ਦਰਿਆ ਓਏ। ਮਲ ਮਲ ਨਹਾਉਂਦੀਆਂ ਸੰਗਤਾਂ ਵੇ ਕੋਈ ਜਪਣ ਗੁਰਾਂ ਦਾ ਨਾਮ ਮਾਹੀਆ, ਬੇਲੀਆ ਵੇ ਕੋਈ ਜਪਣ ਗੁਰਾਂ ਦਾ ਨਾਮ ਓਏ। ਕੋਠੇ ਉੱਤੇ ਕੋਠੜੀ ਵੇ ਕੋਈ ਹੇਠ ਵਸੇ ਸੁਨਿਆਰ ਮਾਹੀਆ, ਬੇਲੀਆ ਵੇ ਕੋਈ ਹੇਠ ਵਸੇ ਸੁਨਿਆਰ ਓਏ। ਘੜ ਘੜ ਲਿਆਵੇ ਵਾਲੀਆਂ ਵੇ ਕੋਈ ਘੜ ਘੜ ਲਿਆਵੇ ਹਾਰ ਵੇ, ਬੇਲੀਆ ਵੇ ਕੋਈ ਘੜ ਘੜ ਲਿਆਵੇ ਹਾਰ ਓਏ। ਕਿਹੜੀ ਪਹਿਨੇ ਵਾਲੀਆਂ ਵੇ ਕੋਈ ਕਿਹੜੀ ਪਹਿਨੇ ਹਾਰ ਮਾਹੀਆ, ਬੇਲੀਆ ਵੇ ਕੋਈ ਕਿਹੜੀ ਪਹਿਨੇ ਹਾਰ ਓਏ।
ਜਠਾਣੀ ਪੈਨੇ ਵਾਲੀਆਂ ਵੇ ਕੋਈ ਦਰਾਣੀ ਪੈਨੇ ਹਾਰ ਮਾਹੀਆ, ਬੇਲੀਆ ਵੇ ਕੋਈ ਦਰਾਣੀ ਪੈਨੇ ਹਾਰ ਓਏ। ਕੋਠੇ ਉਤੇ ਕੋਠੜੀ ਵੇ ਕੋਈ ਹੇਠ ਤਪੇ ਤੰਦੂਰ ਮਾਹੀਆ, ਬੇਲੀਆ ਵੇ ਕੋਈ ਹੇਠ ਤਪੇ ਤੰਦੂਰ ਓਏ। ਗਿਣ ਗਿਣ ਲਾਹਾਂ ਰੋਟੀਆਂ ਵੇ ਕੋਈ ਭਰ ਭਰ ਲਾਹਾਂ ਪੂਰ ਮਾਹੀਆ, ਬੇਲੀਆ ਵੇ ਕੋਈ ਭਰ ਭਰ ਲਾਹਾਂ ਪੂਰ ਓਏ। ਸੱਸੀ ਦੇ ਜਾਏ ਖਾ ਗਏ ਵੇ ਕੋਈ ਅਮੜੀ ਦੇ ਜਾਏ ਦੂਰ ਮਾਹੀਆ, ਬੇਲੀਆ ਵੇ ਕੋਈ ਅਮੜੀ ਦੇ ਜਾਏ ਦੂਰ ਓਏ।
ਜੇ ਤੁਹਾਨੂੰ ਸਾਡਾ ਗੀਤ ਇਹ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ।